ਦੋਸਤੋ, ਪੰਜਾਬ ਦੀ ਧਰਤੀ ਮੇਲਿਆਂ ਦੀ ਧਰਤੀ ਹੈ। ਮੱਸਿਆ ਸੰਗਰਾਂਦਾਂ ਤੋਂ ਲੈ ਕੇ ਪੀਰਾਂ, ਫਕੀਰਾਂ, ਗੁਰੂਆਂ ਦੀ ਯਾਦ ਵਿੱਚ ਲੱਗਦੇ ਮੇਲਿਆਂ ਨੂੰ ਜੇ ਦੇਖਣਾ ਹੋਵੇ ਤਾਂ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਦੁਨੀਆ ਦਾ ਨਜ਼ਾਰਾ ਸਾਡੇ ਸਾਹਮਣੇ ਦ੍ਰਿਸ਼ ਹੈ ਜਿਹੜਾ ਪੇਸ਼ ਹੋ ਜਾਂਦਾ ਹੈ। ਮੇਲੇ ਜਾਂਦੇ ਜੇ ਪੰਜਾਬੀਆਂ ਨੂੰ ਵੇਖਣਾ ਹੋਵੇ, ਪੁਰਾਣੇ ਜ਼ਮਾਨੇ ਦੇ ਵਿੱਚ ਤਾਂ ਇਹ ਘੋੜੀਆਂ ਊਠਾਂ ਦੇ ਉੱਤੇ ਚੜ੍ਹ ਕੇ ਗੱਡਿਆਂ ਦੇ ਉੱਤੇ ਜਾਂਦੇ ਸੀ ਅਤੇ ਆਪਣੇ ਜਿਹੜੇ ਵਾਹਨ ਹੁੰਦੇ ਸੀਗੇ, ਊਠ, ਘੋੜੇ, ਘੋੜੀਆਂ, ਉਹਨਾਂ ਨੂੰ ਸ਼ਿੰਗਾਰ ਕੇ, ਰੁਮਾਲਾਂ ਬੰਨ੍ਹ ਕੇ, ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹ ਕੇ ਇਹ ਮੇਲਿਆਂ ਦੇ ਵਿੱਚ ਜਾਇਆ ਕਰਦੇ ਸੀ ਘੋੜੇ ਘੋੜੀਆਂ ਦੇ ਉੱਤੇ ਚੜ੍ਹ ਕੇ। ਤਾਂ ਮੇਲੇ ਦੇ ਵਿੱਚ ਜਿਹੜਾ ਹਰ ਪੰਜਾਬੀ ਜਿਹੜਾ ਹੁੰਦਾ ਹੈ, ਉਹ ਆਪਣੇ ਆਪ ਦੇ ਵਿੱਚ ਲਾੜਾ ਹੁੰਦਾ ਹੈ ਅਤੇ ਬਰਾਤੀ ਕੋਈ ਨਹੀਂ ਹੁੰਦਾ, ਕਿਉਂਕਿ ਹਰੇਕ ਪੰਜਾਬੀ ਬਣ ਸੰਵਰ ਕੇ, ਐਨ ਪੂਰੀ ਟੌਰ ਕੱਢ ਕੇ, ਨਵੇਂ ਕੱਪੜੇ ਪਾ ਕੇ, ਘੋੜੇ ਜਾਂ ਘੋੜੀ ਦੇ ਉੱਤੇ ਚੜ੍ਹ ਕੇ ਉਹ ਜਦੋਂ ਮੇਲੇ ਜਾਂਦਾ ਤਾਂ ਉਹ ਲਾੜਾ ਹੀ ਲੱਗਦਾ ਹੁੰਦਾ ਹੈ। ਅਤੇ ਹਰੇਕ ਪੰਜਾਬੀ ਮੇਲੇ ਗਿਆ ਆਪਣੇ ਆਪ ਨੂੰ ਲਾੜਾ ਹੀ ਮਹਿਸੂਸ ਕਰਦਾ ਹੈ ਅਤੇ ਸਾਰੇ ਹੀ ਲਾੜੇ ਹੁੰਦੇ ਨੇ ਅਤੇ ਬਰਾਤੀ ਕੋਈ ਨਹੀਂ ਹੁੰਦਾ। ਅਤੇ ਪੰਜਾਬ ਦੀ ਧਰਤੀ 'ਤੇ ਮੇਲਿਆਂ ਦਾ ਜੇ ਜ਼ਿਕਰ ਕਰੀਏ, ਬਹੁਤ ਸਾਰੇ ਮੇਲੇ ਪੀਰਾਂ ਫਕੀਰਾਂ ਦੀ ਯਾਦ ਦੇ ਵਿੱਚ ਲੱਗਦੇ ਨੇ, ਕੁਝ ਸ਼ਰਧਾ ਬਸ ਲੱਗਦੇ ਨੇ, ਮੱਸਿਆ ਅਤੇ ਸੰਗਰਾਂਦਾਂ ਸਾਡੇ ਲੱਗਦੀਆਂ ਹੀ ਰਹਿੰਦੀਆਂ ਨੇ। ਜਾਣੀ ਚਾਰੇ ਪਾਸੇ ਮੇਲੇ ਹੀ ਮੇਲੇ ਨੇ। ਮੇਲਿਆਂ ਦਾ ਇੱਕ ਵੱਡਾ ਕਾਫਲਾ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਚੱਲਦਾ ਹੀ ਰਹਿੰਦਾ ਹੈ। ਅਤੇ ਜਿਹੜੇ ਮੇਲਿਆਂ ਦੇ ਉੱਤੇ ਝੂਲੇ ਲਾਉਣ ਵਾਲੇ, ਮਨੋਰੰਜਨ ਕਰਨ ਵਾਲੇ, ਵਣਜਾਰੇ, ਚੂੜੀਆਂ ਵੇਚਣ ਵਾਲੇ, ਉਹ ਸਾਰੇ ਇੱਕ ਮੇਲੇ ਤੋਂ ਦੂਜੇ ਮੇਲੇ ਤੱਕ ਦਾ ਸਫ਼ਰ ਕਰਦੇ ਰਹਿੰਦੇ ਨੇਗੇ। ਪਰ ਕੁਛ ਐਸੀਆਂ ਥਾਵਾਂ ਨੇ ਜਿਨ੍ਹਾਂ ਥਾਵਾਂ ਨੂੰ ਲਹੂ ਨਾਲ ਸਿੰਜਿਆ ਸਾਡੇ ਸ਼ਹੀਦਾਂ ਨੇ, ਮੁਰੀਦਾਂ ਨੇ। ਉਹ ਲਹੂ ਨਾਲ ਜਦੋਂ ਸਿੰਜਿਆ ਤਾਂ ਉਸ ਧਰਤੀ ਦਾ ਇਤਿਹਾਸ ਉਹਨਾਂ ਸ਼ਹੀਦਾਂ ਨੇ ਆਪਣਾ ਲਹੂ ਡੋਲ੍ਹ ਕੇ ਉਹ ਆਪਣੇ ਲਹੂ ਨਾਲ ਲਿਖਿਆ ਹੋਇਆ ਇਤਿਹਾਸ ਹੈ। ਅਤੇ ਉਸ ਇਤਿਹਾਸਕ ਥਾਵਾਂ ਦੇ ਉੱਤੇ ਵੀ ਲੋਕ ਜੁੜਦੇ ਨੇ ਉਹਨਾਂ ਹੀ ਦਿਨਾਂ ਦੇ ਵਿੱਚ ਜਦੋਂ ਉਹ ਘਟਨਾਵਾਂ ਵਾਪਰੀਆਂ ਸੀ। ਤਾਂ ਮੈਂ ਜ਼ਿਕਰ ਕਰ ਰਿਹਾ ਕਿ ਇੱਕ ਮਾਘ ਨੂੰ ਮਾਘੀ ਦਾ ਮੇਲਾ ਜਿਹਨੂੰ ਕਿਹਾ ਜਾਂਦਾ ਹੈ, ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਜੇ ਜਿਹੜਾ ਲੱਗਦਾ ਹੈ। ਅਤੇ ਇਸ ਮੁਕਤਸਰ ਸਾਹਿਬ ਦੀ ਧਰਤੀ ਨੂੰ ਜਿਹੜਾ ਇਹ ਲਹੂ ਨਾਲ ਰੰਗਿਆ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਥੀਆਂ ਨੇ, ਜਿਨ੍ਹਾਂ ਨੂੰ ਚਾਲੀ ਮੁਕਤੇ ਕਿਹਾ ਜਾਂਦਾ ਹੈ, ਉਹਨਾਂ ਨੇ ਰੰਗਿਆ ਸੀਗਾ। ਅਤੇ ਉਹਨਾਂ ਦੀ ਯਾਦ ਵਿੱਚ ਇਹ ਲੱਗਦਾ ਮੇਲਾ ਆਪਣੇ ਆਪ ਦੇ ਵਿੱਚ ਵਿਲੱਖਣ ਇਹ ਜੋੜ ਮੇਲ ਹੈਗਾ। ਅਤੇ ਇੱਥੇ ਉਹਦਾ ਜਿਹੜਾ ਇਤਿਹਾਸ ਹੈ ਕਿ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜਦੋਂ ਚਮਕੌਰ ਤੋਂ ਚੱਲ ਕੇ ਰਾਏਕੋਟ ਹੁੰਦੇ ਹੋਏ, ਜੈਤੋ, ਕੋਟਕਪੂਰਾ ਹੁੰਦੇ ਹੋਏ ਇੱਧਰ ਮਾਲਵੇ ਦੀ ਧਰਤੀ ਦੇ ਉੱਤੇ ਆਏ, ਤਾਂ ਉਹਨਾਂ ਨੇ ਆ ਕੇ ਇਸ ਥਾਂ ਨੂੰ ਪਸੰਦ ਕੀਤਾ ਕਿ ਯੁੱਧ ਨੀਤੀ ਤੋਂ ਇਹ ਥਾਂ ਬਿਲਕੁਲ ਠੀਕ ਰਹੇਗਾ ਜੇ ਇੱਥੇ ਯੁੱਧ ਕਰਨਾ ਵੀ ਪੈ ਗਿਆ, ਕਿਉਂਕਿ ਸੂਬਾ ਸਰਹੰਦ ਦੀਆਂ ਜਿਹੜੀਆਂ ਫੌਜਾਂ ਸੀ, ਮੁਗਲ ਫੌਜਾਂ, ਉਹਨਾਂ ਦਾ ਪਿੱਛਾ ਕਰ ਰਹੀਆਂ ਸੀਗੀਆਂ। ਤਾਂ ਇੱਥੇ ਆ ਕੇ ਉਹਨਾਂ ਨੇ ਜੇ ਦੇਖਿਆ ਕਿ ਉੱਚੇ ਉੱਚੇ ਟਿੱਬੇ ਵੀ ਹੈਗੇ ਨੇਗੇ।
ਇੱਕ ਉੱਚੀ ਟਿੱਬੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਨੇ ਆਪ ਆਪਣਾ ਟਿਕਾਣਾ ਕਰ ਲਿਆ, ਉੱਥੇ ਮੋਰਚਾ ਬਣਾ ਲਿਆ ਤੇ ਇੱਕ ਪਾਣੀ ਦੀ ਭਰੀ ਹੋਈ ਢਾਬ, ਢਾਬ ਜਿਵੇਂ ਛੱਪੜ ਜਿਹੜਾ ਹੁੰਦਾ ਉਹ ਛੋਟਾ ਰੂਪ ਹੁੰਦਾ ਜਿਹਨੂੰ ਟੋਭਾ ਵੀ ਕਿਹਾ ਜਾਂਦਾ ਹੈ, ਪਰ ਇੱਕ ਢਾਬ ਤਾਂ ਇੱਕ ਵੱਡੀ ਝੀਲ ਟਾਈਪ ਹੁੰਦੀ ਹੈ ਕਿ ਜਿੱਥੇ ਬਾਰਿਸ਼ਾਂ ਦਾ ਪਾਣੀ ਆ ਕੇ ਨੀਵੀਂ ਥਾਂ ਦੇ ਉੱਤੇ ਇਕੱਠਾ ਹੋ ਜਾਂਦਾ ਹੈ ਤੇ ਸਾਲ-ਸਾਲ ਭਰ ਉਹ ਪਾਣੀ ਖੜ੍ਹਾ ਰਹਿੰਦਾ ਹੈ, ਉਹਨੂੰ ਢਾਬ ਕਿਹਾ ਜਾਂਦਾ ਹੈ। ਕਿ ਪਸ਼ੂਆਂ ਵਾਸਤੇ, ਆਪਦੇ ਵਾਸਤੇ ਵੀ, ਪੀਣ ਵਾਸਤੇ ਪਾਣੀ ਦਾ ਵੀ ਇੱਥੇ ਇੰਤਜ਼ਾਮ ਸੀਗਾ। ਤਾਂ ਇਹ ਖਿਦਰਾਣੇ ਦੀ ਢਾਬ ਇਹਨੂੰ ਕਿਹਾ ਜਾਂਦਾ ਹੈ। ਖਿਦਰਾਣੇ ਦੀ ਢਾਬ ਦੇ ਉੱਤੇ ਆ ਕੇ ਉਹਨਾਂ ਨੇ ਆਪਣਾ ਪੜਾਅ ਕੀਤਾ ਤੇ ਇੱਥੇ ਜਿਹੜੇ ਚਾਲੀ ਮੁਕਤੇ ਸੀਗੇ ਪਿੱਛੇ, ਜਿਹੜੇ ਗੁਰੂ ਗੋਬਿੰਦ ਸਿੰਘ ਦਾ ਸਾਥ ਛੱਡ ਕੇ ਆ ਗਏ ਸੀ ਪਿਛਲੀਆਂ ਲੜਾਈਆਂ 'ਚ, ਅਨੰਦਪੁਰ ਤੋਂ ਲੈ ਕੇ ਚਮਕੌਰ ਸਾਹਿਬ ਦੀ ਲੜਾਈ ਤੱਕ ਦੀਆਂ, ਉਹ ਜੋ ਆਪਾਂ ਇਤਿਹਾਸ ਪੜ੍ਹਦੇ ਹਾਂ ਕਿ ਜਿਹੜੇ ਚਾਲੀ ਮੁਕਤੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਇਹਨਾਂ ਨੇ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਛੱਡ ਦਿੱਤਾ ਸੀਗਾ ਤੇ ਬੇਦਾਵਾ ਦੇ ਦਿੱਤਾ ਸੀ ਲਿਖ ਕੇ ਕਿ ਅਸੀਂ ਤੁਹਾਡੇ ਸਿੱਖ ਨਹੀਂ ਹੈਗੇ, ਅੱਜ ਤੋਂ ਅਸੀਂ ਤੁਹਾਡਾ ਸਾਥ ਨਹੀਂ ਦੇ ਸਕਦੇ। ਇਸ ਤਰ੍ਹਾਂ ਦਾ ਬੇਦਾਵਾ ਲਿਖ ਕੇ ਉਹ ਜਦੋਂ ਆ ਗਏ ਸੀ ਤਾਂ ਇੱਥੇ ਸਲਾਮ ਕਰਨਾ ਬਣਦਾ ਹੈ, ਸਤਿਕਾਰ ਨਾਲ ਸਿਰ ਝੁਕਦਾ ਮਾਈ ਭਾਗੋ ਦੇ ਅੱਗੇ ਵੀ, ਜਿਹਨੇ ਆ ਕੇ ਉਹਨਾਂ ਬੇਦਾਵਾ ਦੇ ਚੁੱਕੇ ਸਿੱਖਾਂ ਨੂੰ ਜਿਹੜੀ ਸੀ ਵੰਗਾਰ ਪਾਈ, ਲਲਕਾਰ ਪਾਈ। ਤੇ ਜਦੋਂ ਉਹਨਾਂ ਨੂੰ ਲਲਕਾਰਿਆ, ਉਹਨਾਂ ਨੂੰ ਝੰਜੋੜਿਆ, ਤਾਂ ਮਾਈ ਭਾਗੋ ਦੇ ਉਹ ਕ੍ਰਾਂਤੀਕਾਰੀ ਸ਼ਬਦ ਸੁਣ ਕੇ ਉਹ ਮੁੜ ਗੁਰੂ ਗੋਬਿੰਦ ਸਿੰਘ ਦਾ ਸਾਥ ਦੇਣ ਲਈ ਤਿਆਰ ਹੋਏ ਤੇ ਤਿਆਰ ਹੋ ਕੇ ਉਹ ਜੰਗ ਦੇ ਮੈਦਾਨ ਵਿੱਚ ਆ ਗਏ। ਤੇ ਲੜਦਿਆਂ ਲੜਦਿਆਂ ਉਹਨਾਂ ਨੇ ਜਦੋਂ ਮੁਗਲ ਫੌਜਾਂ ਪਿੱਛੇ ਆਈਆਂ, ਯੁੱਧ ਹੋਇਆ, ਉੱਚੀ ਟਿੱਬੀ ਤੋਂ ਗੁਰੂ ਗੋਬਿੰਦ ਸਿੰਘ ਨੇ ਵੀ ਆਪਣੇ ਤੀਰ ਚਲਾਏ ਤੇ ਇਹਨਾਂ ਚਾਲੀ ਮੁਕਤਿਆਂ ਨੇ ਇਹਨਾਂ ਨੇ ਵੀ ਆਪਣਾ ਜੌਹਰ ਵਿਖਾਏ ਤੇ ਜਿਹੜੇ ਸੀਗੇ ਸੈਂਕੜੇ ਮੁਗਲ ਫੌਜੀ ਸੀ ਜਿਹੜੇ ਉਹ ਮਾਰੇ ਵੀ ਗਏ ਸੀਗੇ, ਦੋਨੋਂ ਪਾਸੇ ਨੁਕਸਾਨ ਹੋਇਆ। ਤਾਂ ਜਦੋਂ ਉਹ ਚਾਲੀ ਮੁਕਤੇ ਭਾਈ ਮਹਾਂ ਸਿੰਘ ਤੇ ਮਾਈ ਭਾਗੋ ਦੀ ਅਗਵਾਈ ਹੇਠ ਜਿਹੜਾ ਇਹ ਜਦੋਂ ਯੁੱਧ ਲੜਿਆ ਗਿਆ, ਵੱਡੀ ਅਗਵਾਈ ਤਾਂ ਗੁਰੂ ਗੋਬਿੰਦ ਸਿੰਘ ਦੀ ਸੀ ਔਰ ਇਹ ਯੁੱਧ ਲੜਿਆ ਗਿਆ। ਤਾਂ ਯੁੱਧ ਲੜਦੇ ਲੜਦੇ ਫਿਰ ਜਦੋਂ ਭਾਈ ਮਹਾਂ ਸਿੰਘ ਸਵਾਸ ਤਿਆਗ ਰਹੇ ਸੀਗੇ ਤਾਂ ਗੁਰੂ ਗੋਬਿੰਦ ਸਿੰਘ ਦੇ ਨੇ ਆਪਣੀ ਬੁੱਕਲ ਦੇ ਵਿੱਚ ਲੈ ਕੇ ਜਦੋਂ ਭਾਈ ਮਹਾਂ ਸਿੰਘ ਦਾ ਕਹਿੰਦੇ ਨੇਗੇ ਚਿਹਰਾ ਸਾਫ਼ ਕੀਤਾ, ਜ਼ਖਮੀ ਚਿਹਰਾ, ਔਰ ਪੁੱਛਿਆ ਕਿ ਤੁਹਾਡੀ ਆਖਰੀ ਇੱਛਾ ਕੀ ਹੈ, ਤਾਂ ਭਾਈ ਮਹਾਂ ਸਿੰਘ ਨੇ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਗੁਰੂ ਜੀ, ਜਿਹੜਾ ਅਸੀਂ ਤੁਹਾਨੂੰ ਬੇਦਾਵਾ ਦੇ ਆਏ ਹਾਂ ਉਹ ਬੇਦਾਵਾ ਪਾੜ ਦਿਓ। ਤਾਂ ਉੱਥੇ ਗੁਰੂ ਗੋਬਿੰਦ ਸਿੰਘ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਕੱਢ ਕੇ ਉਹ ਬੇਦਾਵਾ ਸੀ ਜਿਹੜਾ ਪਾੜ ਦਿੱਤਾ ਸੀਗਾ। ਤੇ ਇਸ ਤਰ੍ਹਾਂ ਕਹਿੰਦੇ ਨੇ ਕਿ ਟੁੱਟੀ ਗੰਢੀ ਗਈ, ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵੀ ਬਣਿਆ ਹੋਇਆ, ਉਹ ਟੁੱਟੀ ਗੰਢੀ ਗਈ ਸੀ ਕਿਉਂਕਿ ਬੇਦਾਵਾ ਪਾੜ ਦਿੱਤਾ ਸੀ। ਤੇ ਗੁਰੂ ਜਿਹੜਾ ਸੀਗਾ ਗੁਰੂ ਗੋਬਿੰਦ ਸਿੰਘ ਦਾ ਇਹ ਆਸ਼ੀਰਵਾਦ ਲੈ ਕੇ ਭਾਈ ਮਹਾਂ ਸਿੰਘ ਨੇ ਆਪਣੇ ਸਵਾਸ ਤਿਆਗ ਦਿੱਤੇ ਸੀ। ਤੇ ਜਿੰਨੇ ਵੀ ਉੱਥੇ ਫਿਰ ਸ਼ਹੀਦ ਹੋਏ ਇਹ ਸਾਥੀ ਚਾਲੀ ਮੁਕਤੇ ਸੀਗੇ ਜਿਹੜੇ, ਗੁਰੂ ਗੋਬਿੰਦ ਸਿੰਘ ਨੇ ਉਹਨਾਂ ਨੂੰ ਪੰਜ ਹਜ਼ਾਰੀ ਦਸ ਹਜ਼ਾਰੀ ਦੇ ਵਿਸ਼ੇਸ਼ਣਾਂ ਦੇ ਨਾਲ ਨਿਵਾਜਿਆ, ਸਤਿਕਾਰ ਦਿੱਤਾ ਤੇ ਉਹਨਾਂ ਨੂੰ ਇਸ ਖਿਦਰਾਣੇ ਦੀ ਢਾਬ ਨੂੰ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੇ ਹੀ ਮੁਕਤੀ ਦਾ ਸਰ ਕਿ ਇਹ ਮੁਕਤੀ ਦਾ ਸਰ ਹੈ, ਤੇ ਮੁਕਤੀ ਦਾ ਸਰ ਹੌਲੀ ਹੌਲੀ ਮੁਕਤਸਰ ਬਣ ਗਿਆ ਤੇ ਬਾਅਦ ਦੇ ਵਿੱਚ ਸਾਡੀਆਂ ਸਰਕਾਰਾਂ ਨੇ ਸਤਿਕਾਰ ਦਿੰਦਿਆਂ ਇਸ ਧਰਤੀ ਨੂੰ ਸ਼੍ਰੀ ਮੁਕਤਸਰ ਸਾਹਿਬ ਬਣਾ ਦਿੱਤਾ, ਜਿਹੜਾ ਅੱਜ ਪੰਜਾਬ ਸਰਕਾਰ ਦੇ ਰਿਕਾਰਡ ਦੇ ਵਿੱਚ ਇਸ ਥਾਂ ਦਾ ਨਾਂ ਸ਼੍ਰੀ ਮੁਕਤਸਰ ਸਾਹਿਬ ਹੈ। ਜ਼ਿਲ੍ਹਾ ਹੈੱਡਕੁਆਟਰ ਹੈ ਇਹ ਹੁਣ ਇਸ ਵੇਲੇ ਪੰਜਾਬ ਦਾ। ਤਾਂ ਇਸ ਧਰਤੀ ਦੇ ਉੱਤੇ ਉਹਨਾਂ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਵੀ ਭੇਂਟ ਕਰਦੇ ਹਾਂ ਔਰ ਮਾਈ ਭਾਗੋ ਦੇ ਉਹ ਸ਼ਬਦ ਵੀ ਸਾਨੂੰ ਯਾਦ ਆਉਂਦੇ ਨੇ ਕਿ ਉਹਨੇ ਕਿਵੇਂ ਮੁਰਦਾ ਰੂਹਾਂ ਦੇ ਵਿੱਚ ਆਪਣੇ ਸ਼ਬਦਾਂ ਨਾਲ ਮੁੜ ਜਾਨ ਪਾਈ ਤੇ ਉਹਨਾਂ ਨੂੰ ਝੰਜੋੜ ਕੇ ਜੰਗ ਦੇ ਮੈਦਾਨ ਦੇ ਵਿੱਚ ਲੈ ਕੇ ਆਂਦਾ। ਇਹਦੇ ਨਾਲ ਹੀ ਜੁੜੀ ਹੋਈ ਇੱਕ ਗੱਲ ਹੋਰ ਸਾਨੂੰ ਯਾਦ ਆਉਂਦੀ ਹੈ ਕਿ ਜਦੋਂ ਇਹ ਮੇਲੇ ਲੱਗਦੇ ਨੇ ਤਾਂ ਇੱਥੇ ਜਦੋਂ ਅੰਗਰੇਜ਼ਾਂ ਦੇ ਵਿਰੁੱਧ ਅੰਦੋਲਨ ਛਿੜਿਆ ਪੰਜਾਬ ਦੀ ਧਰਤੀ ਤੇ, ਤਾਂ ਸਭ ਤੋਂ ਪਹਿਲਾਂ ਕੂਕਿਆਂ ਨੇ ਆਜ਼ਾਦੀ ਦਾ ਬਿਗਲ ਵਜਾਇਆ। ਸਤਿਗੁਰੂ ਰਾਮ ਸਿੰਘ ਜਿਹੜੇ ਨਾਮਧਾਰੀ ਗੁਰੂ ਸੀਗੇ, ਉਹਨਾਂ ਨੇ ਆਪਣੇ ਸਿੱਖਾਂ ਦੇ ਰਾਹੀਂ ਜਿੱਥੇ ਗੁਰਬਾਣੀ ਦਾ ਪ੍ਰਚਾਰ ਕੀਤਾ, ਉੱਥੇ ਆਜ਼ਾਦੀ ਦੇ ਗੀਤ ਵੀ ਉਹ ਗਾਉਂਦੇ ਸੀ ਤੇ ਉਹ ਕਿਤੇ ਵੀ ਕੋਈ ਮਾੜੀ ਗੱਲ ਨਹੀਂ ਸੀ ਹੋਣ ਦਿੰਦੇ। ਅੰਗਰੇਜ਼ਾਂ ਦਾ ਉਹਨਾਂ ਨੇ ਪੂਰੀ ਤਰ੍ਹਾਂ ਨਾ ਮਿਲਵਰਤਨ ਦੀ ਲਹਿਰ ਚਲਾਈ ਹੋਈ ਸੀ ਕਿ ਅੰਗਰੇਜ਼ਾਂ ਦੇ ਹੱਥ ਦਾ ਲੱਗਿਆ ਹੋਇਆ ਨਲਕੇ ਦਾ ਪਾਣੀ ਵੀ ਨਹੀਂ ਪੀਣਾ, ਉਹਨਾਂ ਦੇ ਹੱਥੀਂ ਲੱਗੇ ਹੋਏ ਦਰਖਤ ਦੇ ਹੇਠਾਂ ਵੀ ਨਹੀਂ ਖੜ੍ਹੇ ਹੋਣਾ, ਉਹਨਾਂ ਦੇ ਕੱਪੜੇ ਨਹੀਂ ਪਹਿਨਣੇ ਹੈਗੇ, ਉਹਨਾਂ ਦੇ ਡਾਕਖਾਨੇ ਕਚਹਿਰੀਆਂ ਦਾ ਬਾਈਕਾਟ ਕੀਤਾ ਹੋਇਆ ਸੀ। ਤੇ ਮੇਲਿਆਂ ਦੇ ਉੱਤੇ ਜਦੋਂ ਲੋਕ ਇਕੱਠੇ ਹੁੰਦੇ ਸੀ, ਮੁਕਤਸਰ ਦੇ ਮੇਲੇ ਦੇ ਉੱਤੇ ਲੋਕ ਆਉਂਦੇ ਸੀ ਤਾਂ ਇੱਥੇ ਗਾਉਣ ਵਾਲੇ ਵੀ ਲੱਗਦੇ ਸੀ, ਕਵੀਸ਼ਰ ਲੱਗਦੇ ਸੀ ਤੇ ਕਈ ਵਾਰੀ ਜਿਹੜੇ ਰਵਾਇਤੀ ਗਾਇਕ ਹੁੰਦੇ ਨੇ ਉਹ ਵੀ ਆ ਕੇ ਟੋਲੀਆਂ ਦੇ ਰੂਪ ਦੇ ਵਿੱਚ ਇਕੱਠੇ ਹੋਏ ਮੇਲੀਆਂ ਨੂੰ ਗੀਤ ਸੁਣਾਉਣ ਬੈਠ ਜਾਂਦੇ ਸੀ ਤੇ ਕਈ ਵਾਰੀ ਉਹ ਗੰਦਾ ਗੀਤ ਵੀ ਸੁਣਾ ਦਿੰਦੇ ਸੀ ਕੋਈ ਮਨੋਰੰਜਨ ਵਾਲਾ। ਤਾਂ ਕੂਕੇ ਇਸ ਗੱਲ ਦੇ ਉੱਤੇ ਸਖਤ ਪਹਿਰਾ ਦਿੰਦੇ ਸੀ ਕਿ ਇਹਨਾਂ ਪਵਿੱਤਰ ਮੇਲਿਆਂ ਦੇ ਉੱਤੇ ਕੋਈ ਬੰਦਾ ਗੰਦਾ ਗੀਤ ਨਾ ਸੁਣਾਵੇ ਮੇਲੀਆਂ ਨੂੰ। ਤਾਂ ਇਹ ਸਾਨੂੰ ਕਿਤਾਬਾਂ ਦੇ ਵਿੱਚੋਂ ਜ਼ਿਕਰ ਮਿਲਦਾ ਹੈ, ਕੂਕਿਆਂ ਬਾਰੇ ਲਿਖਿਆ ਕਿ ਕੂਕੇ ਗਾਉਣ ਲੱਗਣ ਨਾ ਦਿੰਦੇ ਮੇਲੇ ਮੁਕਤਸਰ ਦੇ, ਜਾਣੀ ਕੂਕੇ ਗਾਉਣ ਗੰਦਾ ਗਾਉਣ ਲੱਗਣ ਨਾ ਦਿੰਦੇ, ਕੂਕੇ ਗੰਦਾ ਗਾਉਣ ਲੱਗਣ ਨਾ ਦਿੰਦੇ ਮੇਲੇ ਮੁਕਤਸਰ ਦੇ। ਤੇ ਕੂਕੇ ਸੀ ਜਿਹੜੇ ਕਿਤੇ ਵੀ ਗੰਦਾ ਗੀਤ ਨਹੀਂ ਸੀ ਗਾਉਣ ਦਿੰਦੇ ਉਹਨਾਂ ਗਾਇਕਾਂ ਨੂੰ ਜਿਹੜੇ ਗੰਦੇ ਵਿਚਾਰਾਂ ਦਾ ਪ੍ਰਚਾਰ ਕਰਦੇ ਹੋਣ। ਤਾਂ ਇਸ ਤਰ੍ਹਾਂ ਇਹ ਜਿਹੜਾ ਮਾਘੀ ਦਾ ਮੇਲਾ ਹੈਗਾ, ਇਹਦੇ ਨਾਲ ਜੁੜੀ ਹੋਈ ਇੱਕ ਬੁਝਾਰਤ ਜਿਹੜੀ ਅਸੀਂ ਬੱਚਿਆਂ ਨੂੰ ਵੀ ਪਾਉਂਦੇ ਹੁੰਦੇ ਹਾਂ ਕਿ ਪੋਹ ਰਿੱਧੀ ਮਾਘ ਖਾਧੀ, ਜਾਣੀ ਪੋਹ ਦਾ ਲਾਸਟ ਦਿਨ ਹੁੰਦਾ, ਆਖਰੀ ਦਿਨ ਹੁੰਦਾ ਜਦੋਂ ਪੰਜਾਬ ਦੇ ਲੋਕ ਰਾਤ ਨੂੰ ਮੋਠਾਂ ਤੇ ਬਾਜਰੇ ਦੀ ਖਿਚੜੀ ਬਣਾ ਕੇ ਰੱਖ ਲੈਂਦੇ ਨੇ। ਅੱਗੇ ਤਾਂ ਹਾਰੇ 'ਚ ਧਰਦੀਆਂ ਸੀ ਸਾਡੀਆਂ ਮਾਵਾਂ, ਹੁਣ ਹਾਰਿਆਂ ਦਾ ਰਿਵਾਜ ਚਲਿਆ ਗਿਆ, ਗੈਸ ਆ ਗਈ ਹੈ, ਹੁਣ ਤਾਂ ਹੋਰ ਬੜਾ ਸਿਸਟਮ ਰਸੋਈ ਦਾ ਬ- ਬਦਲਿਆ ਹੋਇਆ। ਤਾਂ ਉਹ ਮੋਠਾਂ ਤੇ ਬਾਜਰੇ ਦੀ ਪੋਹ ਦੇ ਆਖਰੀ ਦਿਨ ਰਾਤ ਨੂੰ ਰਿੰਨੀ ਹੋਈ ਖਿਚੜੀ ਤੜਕੇ ਇੱਕ ਮਾਘ ਨੂੰ ਖਾਧੀ ਜਾਂਦੀ ਹੈ ਤੇ ਤਾਂਹੀਓ ਕਹਿੰਦੇ ਨੇ ਕਿ ਪੋਹ ਰਿੱਧੀ ਮਾਘ ਖਾਧੀ, ਇਹ ਮੁਹਾਵਰਾ ਵੀ ਜੁੜਿਆ ਹੋਇਆ ਇਸ ਮੇਲੇ ਦੇ ਨਾਲ, ਉਹ ਇੱਥੋਂ ਹੀ ਇਹ ਗੱਲ ਪੈਦਾ ਹੋਈ ਹੈ ਮੁਹਾਵਰਾ। ਤਾਂ ਇੰਨੀ ਗੱਲ ਕਰਦਾ ਹੋਇਆ ਅਸੀਂ ਆਪਣੇ ਵੱਲੋਂ ਉਹਨਾਂ ਮਹਾਨ ਸ਼ਹੀਦਾਂ ਨੂੰ, ਚਾਲੀ ਮੁਕਤਿਆਂ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ, ਫਿਰ ਇੱਥੋਂ ਉਹ ਤਲਵੰਡੀ ਸਾਬੋ ਹੁੰਦੇ ਹੋਏ ਫਿਰ ਦੱਖਣ ਨੂੰ ਗਏ ਸੀਗੇ।
ਤੇ ਉਸ ਮਹਾਨ ਮਾਈ ਭਾਗੋ ਨੂੰ ਅਸੀਂ ਜਿੱਥੇ ਸੀਸ ਝੁਕਾ ਕੇ ਉਹਨਾਂ ਨੂੰ ਸਤਿਕਾਰ ਦਿੰਦੇ ਹਾਂ, ਸ਼ਰਧਾਂਜਲੀ ਭੇਂਟ ਕਰਦੇ ਹਾਂ, ਉੱਥੇ ਇਹਨਾਂ ਸ਼ਹੀਦਾਂ ਤੋਂ ਸਾਨੂੰ ਪ੍ਰੇਰਨਾ ਵੀ ਲੈਣੀ ਚਾਹੀਦੀ ਹੈ ਕਿ ਜ਼ਬਰ ਜ਼ੁਲਮ ਦੇ ਖਿਲਾਫ ਜਦੋਂ ਲੜਨਾ ਹੋਵੇ ਤਾਂ ਨਿੱਕੇ ਨਿੱਕੇ ਮਤਭੇਦ ਭੁਲਾ ਕੇ ਵੱਡੀ ਲੜਾਈ ਦੀ ਖਾਤਰ ਇਕੱਠੇ ਹੋ ਕੇ ਸਾਨੂੰ ਲੜਨਾ ਵੀ ਪੈਂਦਾ ਹੈ। ਜਿਵੇਂ ਚਾਲੀ ਮੁਕਤਿਆਂ ਨੇ ਪਹਿਲਾਂ ਬੇਦਾਵਾ ਦਿੱਤਾ ਸੀ, ਬਾਅਦ ਦੇ ਵਿੱਚ ਸ਼ਾਮਲ ਹੋ ਕੇ ਬੇਦਾਵਾ ਪੜਵਾ ਵੀ ਦਿਆ ਦਿੱਤਾ ਸੀ। ਤਾਂ ਇਹ ਸਾਰੀਆਂ ਗੱਲਾਂ ਸਾਨੂੰ ਪ੍ਰੇਰਨਾ ਦਿੰਦੀਆਂ ਨੇਗੀਆਂ ਤੇ ਇਹ ਸਾਡੇ ਪੰਜਾਬ ਦੇ ਇਤਿਹਾਸ ਦਾ ਸੁਨਹਿਰੀ ਪੰਨਾ ਹੈ ਮੁਕਤਸਰ ਦੀ ਧਰਤੀ ਦਾ, ਜਿਹੜਾ ਇੱਕ ਮਾਘ ਨੂੰ ਇਹ ਲੱਗਦਾ ਮੇਲਾ, ਇਹ ਸ਼ਹੀਦੀ ਜੋੜ ਮੇਲਾ ਹੁੰਦਾ ਇਹ ਵੀ, ਤੇ ਇੱਥੇ ਲੋਕ ਪਹੁੰਚਦੇ ਨੇ ਲੱਖਾਂ ਦੀ ਗਿਣਤੀ ਦੇ ਵਿੱਚ। ਤੇ ਤੁਹਾਨੂੰ ਇਹ ਗੱਲ ਚੰਗੀ ਲੱਗੀ ਤੇ ਇਹਨੂੰ ਅੱਗੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।